ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਡਿਸਟ੍ਰਿਕਟ ਐਸਪੀ ਸਨਗਰ ਨੇ ਮਾੜੇ ਅਨਸਰਾਂ ਤੇ ਗੈਂਗਸਟਰਾਂ ਖਿਲਾਫ ਜਿਹੜੀ ਮੁਹਿੰਮ ਚੇੜੀ ਹੈ ਉਹਦੇ ਵਿੱਚ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ 16 ਤਰੀਕ ਨੂੰ ਐਸਐਚਓ ਸਿਟੀ ਨਵਾਂ ਸ਼ਹਿਰ ਤੇ ਇਹਨਾਂ ਦੀ ਟੀਮ ਨੇ ਪਿੰਡ ਸਲੋ ਦੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ ਤੇ ਚੈਕਿੰਗ ਦੌਰਾਨ ਉਹਨਾਂ ਨੇ ਦੋ ਬੰਦਿਆਂ ਨੂੰ ਉੱਥੇ ਗ੍ਰਿਫਤਾਰ ਕੀਤਾ ਜਿਨ੍ਹਾਂ ਕੋਲੋਂ ਸਾਨੂੰ ਤਿੰਨ ਵੈਪਨ ਰਿਕਵਰ ਹੋਏ ਉਹਨਾਂ ਦੋਨਾਂ ਬੰਦਿਆਂ ਦੇ ਨਾਮ ਇੱਕ ਓਮ ਬਹਾਦਰ ਉਰਫ ਸਾਈਲ ਹੈ ਤੇ ਦੂਸਰਾ ਸਮਰੋਨ ਸਿੰਘ ਉਰਫ ਗਿਆਨੂ ਇਹ ਓਮ ਬਹਾਦਰ ਸਲੋ ਦਾ ਰਹਿਣ ਵਾਲਾ ਹੈ ਤੇ ਦੂਜਾ ਵਿਕਾਸਨਗਰ ਦਾ ਰਹਿਣ ਵਾਲਾ ਇਹਨਾਂ ਕੋਲੋਂ ਸਾਨੂੰ ਤਿੰਨ ਵੈਪਨ ਰਿਕਵਰ ਹੋਏ ਐ ਇੱਕ 9mm ਦਾ ਹੈਗਾ ਇੱਕ 32 ਬੋਰ ਦਾ ਹੈਗਾ ਤੇ ਤੀਜਾ ਜਿਹੜਾ ਦੇਸੀ ਕੰਟਰੀ ਮੇਡ ਰਹਿਗਾ ਉਹ 12 ਬੋਰ ਦਾ ਹੈਗਾ ਤੇ 15 ਰੌਂਦ ਵੀ ਇਹਨਾਂ ਕੋਲੋਂ ਸਾਨੂੰ ਬਰਾਮਦ ਹੋਏ ਮੁਢਲੀ ਜਿਹੜੀ ਅਸੀਂ ਤਫ਼ਤੀਸ਼ ਹੈ ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਇਹਨਾਂ ਨੇ ਕਿਤੇ ਫਾਇਰਿੰਗ ਕਰਨੀ ਸੀਗੀ ਤੇ ਇਹ ਜਿਹੜੀ ਅਨਮੋਲ ਬਿਸ਼ਨੋਈ ਜਿਹੜਾ ਕਿ ਲਾਰੈਂਸ ਬਿਸ਼ਨੋਈ ਦਾ ਭਰਾ ਹੈ ਉਹਦੇ ਵੀ ਟੱਚ ਦੇ ਵਿੱਚ ਸੀਗੇ ਤੇ ਇਹਨਾਂ ਨੇ ਜਿਹੜੀ ਜਗ੍ਹਾ ਸੀਗੀ ਉਹਦੀ ਰੇਕੀ ਵੀ ਕੀਤੀ ਸੀਗੀ ਤੇ ਜਿਹੜੇ ਮੋਟਰਸਾਈਕਲ ਤੇ ਰੇਕੀ ਕੀਤੀ ਸੀ ਸਪਲੈਂਡਰ ਉਹਨੂੰ ਵੀ ਅਸੀਂ ਬਰਾਮਦ ਕਰ ਲਿਆ ਪਹਿਲੇ ਕੋਈ ਮਾਮਲਾ ਦਰਜ ਨਹੀਂ ਸੀ ਜਿਹੜਾ ਓਮ ਬਹਾਦਰ ਹੈ ਉੱਤੇ ਜਿਹੜਾ ਪਹਿਲਾਂ ਵੀ ਇੱਕ ਮਾਮਲਾ ਦਰਜ ਹੈਗਾ ਸਿਟੀ ਨਵਾਂ ਸ਼ਹਿਰ ਦਾ ਹੀ ਮੁਕੱਦਮਾ ਹੈਗਾ 154/2 ਕਿਸੇ ਨੂੰ ਮਾਰਨ ਦੀ ਇਹਨਾਂ ਨੇ ਜਿਹੜੀ ਹੈਗੀ ਵੀ ਉਤ ਬਣਾਈ ਸੀ ਉਹਦਾ ਮੁਕੱਦਮਾ ਓਮ ਬਹਾਦਰ ਦੇ ਦਰਜ ਹੈ ਤੇ ਪਹਿਲਾਂ ਇਹ ਜੇਲ੍ਹ 'ਚ ਵੀ ਰਹਿ ਕੇ ਆਇਆ ਉਹ ਵੀ ਸਾਰਾ ਅਸੀਂ ਵੈਰੀਫਾਈ ਕਰਾਂਗੇ ਕਿ ਜੇਲ੍ਹ ਚੋਂ ਕਿਹਦਾ ਕੰਟੈਕਟ ਆਇਆ ਤਾਂ ਕਿ ਜਿਹੜੇ ਅੱਗੇ ਨੇ ਇਹਨਾਂ ਦੇ ਸਪੱਸ਼ਟ ਚਾਕੇ ਇਹ ਜਿਹੜਾ ਇਹਨੇ ਵਾਰਤਤ ਕਰਨੀ ਸੀ ਅਮੋਲ ਦੇ ਕਹਿੰਦੇ ਤੇ ਇੱਕ ਰਕੀ ਕੀ ਤਸਰ ਇਹ ਜੋ ਹੁਣ ਤੱਕ ਮੁਢਲੀ ਤਫਤੀਸ਼ ਸਾਨੂੰ ਸਾਹਮਣੇ ਆਇਆ ਕਿ ਉਹਨਾਂ ਦੇ ਟੱਚ ਵਿੱਚ ਸੀਗੇ ਤੇ ਇਹ ਕਿਹਨੀ ਸੀਗੀ ਪਿੱਛੋਂ ਕਿਹਨੇ ਪਲੈਨਿੰਗ ਮੜਾਈ ਕਿੱਦਾਂ ਇਹਨਾਂ ਨੂੰ ਵੈਪਨ ਡਿਲੀਵਰ ਹੋਏ ਹੈ ਉਹ ਸਾਰਾ ਅਸੀਂ ਇਹਨਾਂ ਦਾ ਰਿਮਾਂਡ ਲੈ ਲਿਆ ਸਾਨੂੰ ਦੋ ਦਿਨ ਦਾ ਰਿਮਾਂਡ ਮਿਲਿਆ ਉਹ ਸਾਰਾ ਅਸੀਂ ਉਹਦੇ ਵਿੱਚ ਵੈਰੀਫਾਈ ਕਰਾਂਗੇ ਸਰ ਇਹ ਕਿਹੜੇ ਇਲਾਕੇ ਨਾਲ ਸੰਬੰਧਿਤ ਹੈ ਜੀ ਤੁਸੀਂ ਇਹ ਜਿਹੜੇ ਦੋ ਜਣੇ ਹੈਗੇ ਆ ਇਹ ਦੋਵੇਂ ਆਪਣੇ ਨਵਾਂ ਸ਼ਹਿਰ ਦੀ ਰਹਿਣ ਵਾਲੇ ਆ ਇੱਕ ਸਨੋਪਿੰਡ ਦਾ ਰਹਿਣ ਵਾਲਾ ਇੱਕ ਸਿਟੀ ਵਿਕਾਸ ਨਾਲ ਰਹਿ ਰਿਹਾ ਸਰ ਹੋਰ ਵੀ ਕੋਈ ਸਹਿਯੋਗ ਨਾਲ ਹੈ ਦੋ ਦੋ ਜਿਹੜਾ ਲੱਗੇ ਕੋਈ ਬਿਲਕੁਲ ਜੀ ਬਿਲਕੁਲ ਇਹ ਸਾਰਾ ਨਾ ਇਹਨਾਂ ਦੇ ਵਿੱਚੋਂ ਕੁਝ ਹੋਰ ਵੀ ਨਾਮ ਸਾਡੇ ਸਾਹਮਣੇ ਆਏ ਆ ਜਿਹੜੇ ਇਹਨਾਂ ਨਾਲ ਮਿਲ ਕੇ ਪਲੈਨਿੰਗ ਕਰ ਰਹੇ ਸੀ ਉਹ ਥੋੜਾ ਸਕਿਉਰਿਟੀ ਰੀਜ਼ਨ ਕਰਕੇ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਮੈਂ ਹੱਸੀ ਹਜੇ ਨਹੀਂ ਦੱਸ ਸਕਦੇ ਬਟ ਜਲਦੀ ਸਾਨੂੰ ਲੱਗਦਾ ਕਿ ਇਹਦੇ ਚ ਹੋਰ ਵੀ ਐਸੀ ਕਾਫੀ ਕਲਾਸਿਕ ਹਨ ਕਿਨਾਂ ਨੂੰ ਫਾਇਰਿੰਗ ਕਰਨੀ ਸੀ ਕਿਨਾਂ ਦੇ ਘਰ ਤੇ ਕਿ ਦੁਕਾਨ ਦੇ ਉਹ ਉਹੀ ਤੋਂ ਸਕਿਉਰਿਟੀ ਰੀਜ਼ਨ ਕਰਕੇ ਅਸੀਂ ਦੱਸ ਨਹੀਂ ਸਕਦੇ ਕਿ ਇਹਨਾਂ ਨੇ ਕਿੱਥੇ ਫਾਇਰਿੰਗ ਕਰਨੀ ਸੀ ਬਟ ਇਹਨਾਂ ਨੇ ਉਸ ਜਗ੍ਹਾ ਦੀ ਰੇਕੀ ਵੀ ਕਰ ਲਈ ਸੀ ਤੇ ਸਾਨੂੰ ਇਹਨਾਂ ਦੇ ਜਿਹੜਾ ਇਹਨਾਂ ਕੋਲ ਮਿਡਲੀ ਤਰਤੀਸ਼ ਤੋਂ ਸਾਨੂੰ ਹੋਰ ਵੀ ਚੀਜ਼ਾਂ ਮਿਲੀਆਂ ਕਿ ਉੱਥੇ ਜਾ ਕੇ ਵੀ ਆਏ ਹੈ ਜਿਹੜਾ ਮੋਟਰਸਾਈਕਲ ਤੇ ਰੇਕੀ ਕੀਤੀ ਸੀਗੀ ਉਹ ਵੀ ਅਸੀਂ ਬਰਾਮਦ ਕਰ ਲਿਆ ਹੈ ਇਸ ਤੇ ਕੋਈ ਅੰਜਾਮ ਦਿੱਤਾ ਇਹਨਾਂ ਨੇ ਕੋਈ ਪ ਸਾਡੇ ਸਾਹਮਣੇ ਕੁਛ ਨਹੀਂ ਆਇਆ ਕਿ ਇਹਨਾਂ ਨੇ ਇਸ ਵੈਪਨ ਦਾ ਕਿਤੇ ਯੂਜ਼ ਕੀਤਾ ਉਹ ਕਿੱਥੋਂ ਆਇਆ ਸਰ ਇਸੇ ਕਟਨਾ ਉੰਜਾਮ ਦੇ ਜਾਰੇ ਸੀ ਕਿ ਵੈਸੇ ਲੱਗਦਾ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਹੀ ਦੱਸਿਆ ਜੀ ਇਹਨਾਂ ਨੇ ਕਿਤੇ ਫਾਇਰਿੰਗ ਕਰਨੀ ਸੀਗੀ ਇਹਨਾਂ ਨੇ ਉਸ ਜਗ੍ਹਾ ਤੇ ਰੱਖੀ ਵੀ ਕਰ ਲਈ ਸੀ ਤੇ ਉਹ ਫਾਇਰਿੰਗ ਕਰਨ ਤੋਂ ਪਹਿਲਾਂ ਹੀ ਅਸੀਂ ਇਹਨਾਂ ਨੂੰ ਜਿਹੜਾ ਹੈਗਾ ਫੜ ਲਿਆ ਤੇ ਇਹਨਾਂ ਤੋਂ ਵੈਪਨ ਬਿਲਕੁਲ ਜੀ ਬਿਲਕੁਲ ਵੈਪਨ ਕਿੱਥੋਂ ਆਇਆ ਤੁਸੀਂ ਜੀ ਸਰ ਵੈਪਨ ਕਿੱਥੋਂ ਇਹਨਾਂ ਨੂੰ ਜਿਹੜਾ ਵੈਪਨ ਡਿਲੀਵਰ ਕਰਾਏ ਹੈ ਇਹਨਾਂ ਦੇ ਵਿੱਚੋਂ ਕੋਈ ਕੰਟੈਕਟ ਜਦੋਂ ਇਹ ਓਮ ਬਹਾਦਰ ਜਿਹੜਾ ਜੇਲ ਸੀਗਾ ਉਦੋਂ ਇਹਨਾਂ ਦੇ ਕੁਝ ਬੰਦੇ ਕੰਟੈਕਟ ਤਾ ਬਾਕੀ ਸਾਰਾ ਤਫਤੀਸ਼ ਦਾ ਪਾਰਟ ਹੈਗਾ ਉਹ ਅਸੀਂ ਰਿਮਾਂਡ ਦੇ ਜਦੋਂ ਵੀ ਰਿਮਾਂਡ ਚ ਇਹਨਾਂ ਨੂੰ ਪੁੱਛ ਕੇ ਚੋਏਗੇ ਤੁਹਾਨੂੰ ਉਸ ਤਰੀਕੇ ਨਾਲ ਦੱਸ ਦਿਆਂਗੇ ਫਾਈਲਿੰਗ ਜਿਹੜੀ ਇਹਨਾਂ ਨੇ ਕਰਤੀ ਸੀ ਸਰ ਉਹ ਸਿਆਸੀ ਹੈ ਜਾਂ ਸਮਾਜਿਕ ਲੋਕੀ ਹੈਗੇ ਆ ਜਾਂ ਕੋਈ ਲੀਡਰ ਹੈ ਜਾਂ ਕੋਈ ਗਾਇਕ ਹੈ ਜਿੱਤੇ ਇਹਨਾਂ ਨੇ ਫੈਰੇ ਕੰਮ ਸੀ ਉਹ ਜਿਹੜਾ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ ਉਹ ਬਿਲਕੁਲ ਹੀ ਨਾਰਮਲ ਪਰਸਨ ਸੀਗਾ ਬਟ ਉਹ ਹੀ ਮੈਂ ਤੁਹਾਨੂੰ ਦੱਸ ਰਿਹਾ ਕਿ ਸਿਕਿਉਰਿਟੀ ਰੀਜ਼ਨ ਕਰਕੇ ਅਸੀਂ ਉਹਦਾ ਨਾਮ ਤੇ ਕੁਝ ਹੋਰ ਵੀ ਨਹੀਂ ਕਰ ਸਕਦੇ ਜਿਲੇ ਵਿੱਚ ਇਹਨਾਂ ਹਿੰਟ ਮਿਲ ਸਕਦਾ ਜਿਲੇ ਚ ਹੀ ਆ ਕਿ ਜਿਲੋਂ ਤੋਂ ਬਾਹਰ ਨਹੀਂ ਬਾਹਰ ਬਾਹਰ ਕਿਤੇ ਕਰਨ ਸੀ ਜਿਲੇ ਚ ਨਹੀਂ ਸੀ ਆਹ ਥੀਲ ਜਿ ਤੋ ਜਿਹੜਾ ਸਮਰੋਹ ਨਾਲ ਉਹ ਉਹ ਕਿਤਾਬਾਂ ਲਾਂਚ ਕਰਨ। ਪਰ ਉਹ ਤਾਂ ਜੇ ਉਹਦੇ ਕੋਲ ਸੰਪਰਕ ਹੋਏਗਾ। ਹਾਂਜੀ ਹਾਂ ਇਹ ਦੋਵੇਂ ਨਵਾਂ ਸ਼ਹਿਰ ਦੇ ਰਹਿਣ ਵਾਲੇ ਜੀ ਇੱਥੇ ਆਪ ਇੱਕ ਦੂਜੇ ਦੇ ਸੰਪਰਕ ਚ ਆਏ ਆ। ਕੋਈ ਐਦਾਂ ਨਹੀਂ ਕਿ ਇਕੱਠੇ ਕੰਮ ਕਰਦੇ ਸੀ ਇਹ। ਬਟ ਇੱਥੋਂ ਦੇ ਨਵਾਂ ਸ਼ਹਿਰ ਦੇ ਰਹਿਣ ਕਰਕੇ ਇੱਕ ਦੂਜੇ ਦੇ ਸੰਪਰਕ ਚ ਆਏ। ਹਾਂ ਜੀ। ਉਸ ਤੋਂ ਆਪ ਦੇ ਉਮਰ ਕੀ ਦੇ ਤੋਂ ਆਏ। ਹਾਂਜੀ। ਉਮਰ ਕੀ ਹੈ ਨਾ ਜੇ ਕੋਈ ਕਿਤਨਾ ਕੁ ਪੜ੍ਹਿਆ ਲਿਖਿਆ ਨੇ। ਹੁਣ ਪੜ੍ਹੇ ਲਿਖੇ ਤਾਂ ਘੱਟ ਹੀ ਹੈਗੇ ਜਿਹੜਾ ਓਮ ਹੈਗਾ ਉਹ 24 ਸਾਲ ਦਾ ਤੇ ਜਿਹੜਾ ਦੂਸਰਾ ਲੜਕਾ ਹੈਗਾ ਉਹ 26 ਸਾਲ ਦਾ ਹੈਗਾ। ਸਿਰ ਕਿਤੇ ਤੋਂ ਤੁਹਾਨੂੰ ਨਸ਼ੇ ਵਾਲੇ ਮਲੇਕ ਨੂੰ ਨਸ਼ੀਲਾ ਪਦਾਰਥ ਨਹੀਂ ਨਸ਼ੀਲਾ ਪਦਾਰਥ ਕੋਈ ਨਹੀਂ ਮਿਲਿਆ ਜੀ ਇੱਕ ਤਾਂ ਜਿੱਦਾਂ ਤੁਹਾਨੂੰ ਦੱਸਿਆ ਤੈਨੂੰ ਵੈਪਨ ਮਿਲਿਆ ਨਾਲ 15 ਰੌਡ ਮਿਲਿਆ